ਪੌਂਗ ਡੈਮ ਤੋਂ ਲਗਾਤਾਰ ਪਾਣੀ ਵੱਡੀ ਮਾਤਰਾ ਵਿੱਚ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਦੱਸ ਦਈਏ, ਉਸ ਦੇ ਨਾਲ ਬਿਆਸ ਦਰਿਆ ਇਸ ਵਕਤ ਪੂਰੇ ਉਫਾਨ ਦੇ ਉੱਤੇ ਆ, ਜਿਸ ਦੇ ਨਾਲ ਕਈ ਪੰਜਾਬ ਅਤੇ ਹਿਮਾਚਲ ਦੇ ਪਿੰਡ ਬਾੜ੍ਹ ਦੀ ਹੇਠ ਨੇ। ਸੋ ਦੱਸ ਦਿੰਦੇ ਕਿ ਜਿਸ ਜਗ੍ਹਾ ਅਸੀਂ ਮੌਜੂਦ ਹਾਂ, ਇਹ ਇਲਾਕਾ ਕਾਂਗੜਾ ਜ਼ਿਲ੍ਹਾ ਦਾ ਵਿਧਾਨ ਸਭਾ ਖੇਤਰ ਫਤਿਹਪੁਰ ਦਾ ਔਰ ਫਤਿਹਪੁਰ ਦੇ ਰਿਆਲੀ ਪੁਲ ਦੇ ਉੱਤੇ ਅਸੀਂ ਮੌਜੂਦ ਹਾਂ। ਜਿਸ ਤਰ੍ਹਾਂ ਬਿਆਸ ਦਰਿਆ ਦੇ ਵਿੱਚ ਲਗਾਤਾਰ ਪਾਣੀ ਆ ਰਿਹਾ, ਉਸ ਦੇ ਨਾਲ ਰਿਆਲੀ ਪੁਲ ਦੀਆਂ ਤਸਵੀਰਾਂ ਤੁਹਾਡੇ ਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਰਿਆਲੀ ਦਾ ਪੁਲ ਜਿਹੜਾ ਹੈ ਇਹ ਡੈਮੇਜ ਹੋ ਚੁੱਕਿਆ ਹੈ, ਕਿਨਾਰੇ ਪੁਰ ਰਹੇ ਨੇ। ਇਸ ਕਰਕੇ ਪ੍ਰਸ਼ਾਸਨ ਵੱਲੋਂ ਕੱਲ ਇਸ ਦੀ ਰਿਪੇਅਰ ਕੀਤੀ ਗਈ ਸੀਗੀ। ਉਸ ਦੇ ਨਾਲ ਦੱਸ ਦਿੰਦੇ ਹਾਂ ਕਿ ਇੱਕ ਬੋਰਡ ਵੀ ਲਗਾ ਦਿੱਤਾ ਗਿਆ ਹੈ, ਵੱਡੇ ਵਾਹਨਾਂ ਦੀ ਆਵਾਜਾਈ ਤੇ ਰੋਕ ਲਗਾ ਦਿੱਤੀ ਗਈ ਹੈ, ਕਿਉਂਕਿ ਕਿਸੇ ਤਰ੍ਹਾਂ ਦਾ ਵੀ ਜਿਸ ਤਰ੍ਹਾਂ ਬਿਆਸ ਦਰਿਆ ਦੇ ਵਿੱਚ ਲਗਾਤਾਰ ਪਾਣੀ ਦੀ ਆਮਦ ਜਿਹੜੀ ਜ਼ਿਆਦਾ ਹੋ ਰਹੀ ਹੈ, ਉਸ ਦੇ ਨਾਲ ਬਿਆਸ ਦਰਿਆ ਪੂਰੀ ਤਰ੍ਹਾਂ ਉਫਾਨ ਦੇ ਉੱਤੇ ਹੈ, ਉਸ ਕਰਕੇ ਇਸ ਪੁਲ ਨੂੰ ਵੀ ਛਤੀ ਪਹੁੰਚੀ ਹੈ। ਸੋ ਦੇਖ ਸਕਦੇ ਹੋ ਕਿ ਤੁਸੀਂ ਇਸ ਵਕਤ ਲੋਕ ਜਿਹੜੇ ਨੇ ਇੱਥੇ ਮੌਜੂਦ ਨੇ, ਹਾਲਾਂਕਿ ਦੇਖਣ ਆਏ ਨੇ ਕਿਉਂਕਿ ਪੁਲ ਜਿਹੜਾ ਹੈ ਪੁਲ ਦੇ ਕਿਨਾਰੇ ਪੁਰ ਰਹੇ ਨੇ। ਸਾਡੇ ਨਾਲ ਕੁਝ ਲੋਕ ਮੌਜੂਦ। ਸਰ, ਕੀ ਨਾਮ ਜੀ ਆਪਣਾ?
ਗੁਰਮੁਖ ਸਿੰਘ ਜੀ।
ਗੁਰਮੁਖ ਸਿੰਘ ਜੀ, ਇਹ ਅੱਜ ਪਾਣੀ ਦੀ ਗੱਲ ਕਰਾਂਗੇ। ਬਿਆਸ ਦਰਿਆ ਦੇ ਵਿੱਚ ਇਸ ਵਕਤ ਦੱਸਿਆ ਰਿਹਾ ਪੂਰਾ ਉਫਾਨ ਤੇ ਹੈ ਔਰ ਜਿਹੜਾ ਰਿਆਲੀ ਪੁਲ ਹੈ ਇਹਦਾ ਕੀ ਨੁਕਸਾਨ ਹੋਇਆ?
ਸਰ, ਇਹਦਾ ਕੁਛ ਹਿੱਸਾ ਜਿਹੜਾ ਹੈਗਾ ਕਿ ਖਤੀਗ੍ਰਸਤ ਹੋਇਆ ਸੀਗਾ, ਜਿਹਦਾ ਕਿ ਲੋਕ ਨਿਰਮਾਣ ਕੱਲ੍ਹ ਲੱਗੇ ਹੋਏ ਸੀਗੇ ਔਰ ਫਿਲਹਾਲ ਜਿਹੜਾ ਹੈਗਾ ਆ ਛੋਟੇ ਵਾਹਨਾਂ ਵਾਸਤੇ ਰਸਤਾ ਖੋਲ੍ਹ ਦਿੱਤਾ ਆ ਤੇ ਜਿਹੜੇ ਵੱਡੇ ਵਾਹਨ ਉਹ ਫਿਲਹਾਲ ਰੋਕੇ ਗਏ ਆ।
ਅੱਛਾ, ਇਸ ਆਪਾਂ ਸੜਕ ਦੀ ਗੱਲ ਕਰਾਂਗੇ, ਇਸ ਪੁਲ ਤੋਂ ਲਗਾਤਾਰ ਵੱਡੇ ਵਾਹਨ ਵੀ ਗੁਜ਼ਰਦੇ ਸੀ?
ਜੀ ਜੀ ਜੀ।
ਤੇ ਹੁਣ ਫਿਲਹਾਲ ਬੰਦ ਹੈ?
ਹਾਂਜੀ, HRTC ਬੱਸ ਵੀ ਜਾਂਦੀ ਸੀਗੀ। ਜੀ।
ਤੇ ਹੁਣ ਪੂਰੀ ਤਰ੍ਹਾਂ ਬੰਦ ਹੈ?
ਬੰਦ ਹੈ ਜੀ, ਹਾਂਜੀ।
ਅੱਛਾ, ਆਪਾਂ ਇਹ ਗੱਲ ਕਰਾਂਗੇ ਕਿ ਇੱਥੇ ਕਿਹੜੇ-ਕਿਹੜੇ ਪਿੰਡ ਜਿਹੜੇ ਆ ਇਸ ਵਕਤ ਬਾੜ੍ਹ ਦੀ ਹੇਠ ਹੈਗੇ ਨੇ, ਕਿਉਂਕਿ ਦੱਸਿਆ ਜਾ ਰਿਹਾ ਕਿ ਹਿਮਾਚਲ ਦੇ ਵੀ ਬੜੇ ਪਿੰਡ ਜਿਹੜੇ ਆ ਬਾੜ੍ਹ ਦੀ ਚਪੇਟ 'ਚ ਆ ਚੁੱਕੇ ਨੇ।
ਜੀ ਜੀ। ਇਹਦੇ ਵਿੱਚ ਅਗਰ ਪਿੰਡਾਂ ਦੀ ਗੱਲ ਕਰੀਏ, ਪਿੰਡ ਤਾਂ ਬਹੁਤ ਸਾਰੇ, ਮੈਂ ਕੁਝ ਪੰਚਾਇਤਾਂ ਨਾਲ ਲੈ ਆਉਂਦਾ, ਜਿਵੇਂ ਕਿ ਰਿਆਲੀ ਪੰਚਾਇਤ ਹੋ ਗਈ, ਭੋਗਰਵਾ ਪੰਚਾਇਤ ਹੋ ਗਈ, ਫਿਰ ਕੁਝ ਪਰਾਲ ਦਾ ਵੀ ਹਿੱਸਾ ਹੈਗਾ ਆ, ਕੁਝ ਸਨੌਰ ਮੰਡ ਦਾ ਵੀ ਹੈਗਾ। ਇਸ ਤਰੀਕੇ ਨਾਲ ਗਾਂਹ ਅੱਗੇ ਤੱਕ ਮੀਰਥਲ ਤੱਕ ਕਾਫੀ ਜਿਹੜੇ ਪਿੰਡ ਪ੍ਰਭਾਵਿਤ ਨੇ।
ਯਾਨੀ ਮੀਰਥਲ ਤੱਕ ਇਹ ਪਾਣੀ ਦੀ ਮਾਰ ਜ਼ਿਆਦਾ ਪਿੰਡਾਂ ਤੇ ਕਰਦੀ ਹੈ।
ਯਾਨੀ ਗੱਲ ਕਰੀਏ ਪੰਚਾਇਤ ਦੇ ਵਿੱਚ ਕਰੀਬ 5, 7, 10 ਪਿੰਡ ਹੁੰਦੇ ਆ, ਤਾਂ ਕਹਿਣ ਦਾ ਭਾਵ ਵੀ 50 ਤੋਂ ਵੱਧ ਪਿੰਡ ਜਿਹੜੇ ਹੈਗੇ ਲਮਸਮ ਪ੍ਰਭਾਵਿਤ ਨੇ।
ਹਿਮਾਚਲ ਵੀ ਬਹੁਤ ਪ੍ਰਭਾਵਿਤ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ। ਔਰ ਜਿਹੜੀ ਖਾਸ ਕਰਕੇ ਕਿਸਾਨੀ ਖੇਤੀ ਆ, ਉਹ ਜ਼ਿਆਦਾ ਪ੍ਰਭਾਵਿਤ ਹੋਈ ਹੈ। ਕੁਛ ਰਿਹਾਇਸ਼ੀ ਮਕਾਨ ਵੀ ਹੋਏ ਆ, ਜਿੱਦਾਂ ਕਿ ਸ਼ਾਇਦ ਤੁਹਾਨੂੰ ਪਤਾ ਹੀ ਹੋਏਗਾ ਕਿ ਰਿਆਲੀ ਪੰਚਾਇਤ ਦਾ ਜਿਹੜਾ ਮੰਡ ਬਹਾਦਰਪੁਰ ਆ, ਉੱਥੇ ਵੀ ਕਾਫੀ ਨੁਕਸਾਨ ਹੋਇਆ।
ਅੱਛਾ, ਆਪਾਂ ਪੁਲ ਦੀ ਗੱਲ ਕਰਾਂਗੇ ਕਿ ਹੁਣ ਪ੍ਰਸ਼ਾਸਨ ਵੱਲੋਂ ਕੀ ਇੱਥੇ ਪ੍ਰਬੰਧ ਕੀਤੇ ਗਏ ਆ?
ਦੇਖੋ ਜੀ, ਪਹਿਲਾਂ ਤਾਂ ਜਿਹੜੇ ਵੱਡੇ ਵਾਹਨ ਆ ਉਹਨਾਂ ਦੇ ਉੱਪਰ ਪ੍ਰਤੀਬੰਧ ਆ, ਉਹ ਵੱਡੇ ਵਾਹਨ ਜਿਹੜੇ ਬਿਲਕੁਲ ਰੋਕੇ ਗਏ ਆ ਔਰ ਛੋਟੇ ਵਾਹਨ ਜਿਹੜੇ ਆ ਉਹਨਾਂ ਦੀ ਆਵਾਜਾਈ ਜਿਹੜੀ ਹੈਗੀ ਆ ਐਮਰਜੈਂਸੀ ਵਿੱਚ ਉਹ ਜਾ ਸਕਦੇ ਆ।
ਤੇ ਕੱਲ ਜਿਹੜੀ ਦੱਸਿਆ ਰਿਪੇਅਰ ਵੀ ਕੀਤੀ ਗਈ ਮਾੜੀ ਮੋਟੀ?
ਹਾਂਜੀ, ਰਿਪੇਅਰ ਕੀਤੀ ਗਈ ਕੱਲ੍ਹ ਸਾਰੀ ਦਿਹਾੜੀ ਜਿਹੜਾ ਲੋਕ ਨਿਰਮਾਣ ਵਿਭਾਗ ਆ ਇੱਥੇ ਸੀਗੇ।
ਤੇ ਜਿਸ ਤਰ੍ਹਾਂ ਲਗਾਤਾਰ ਪਾਣੀ ਹੁਣ ਬਿਆਸ ਦਰਿਆ ਵੀ ਉਫਾਨ ਤੇ ਹੈ, ਕਿ ਲੱਗਦਾ ਕਿ ਆਉਣ ਸਮੇਂ ਜੇਕਰ ਪਾਣੀ ਇਸੇ ਤਰ੍ਹਾਂ ਰਿਹਾ ਤਾਂ ਖਤਰਾ ਵੀ ਹੋ ਸਕਦਾ ਹੋਰ?
ਜੀ ਬਿਲਕੁਲ ਜੀ ਬਿਲਕੁਲ, ਬਹੁਤ ਖਤਰਾ ਹੋ ਸਕਦਾ ਜੀ। ਜਿਵੇਂ ਕਿ ਹੁਣ ਇਸੇ ਰੋਡ ਦੀ ਗੱਲ ਕਰੀਏ, ਥੋੜ੍ਹਾ ਗਾਂਹ ਜਾ ਕੇ ਤੁਸੀਂ ਸ਼ਾਇਦ ਦੇਖਿਆ ਹੋਵੇਗਾ ਕਿ ਜਿਹੜਾ ਰਸਤਾ ਚੱਲਦਾ ਹੋਇਆ ਰਸਤਾ, ਉਹਦੇ ਵਿੱਚ ਇੱਕ ਸਲੈਬ ਪਈ, ਉੱਥੋਂ ਦੀ ਪਾਣੀ ਨਿਕਲਣਾ ਸ਼ੁਰੂ ਹੋ ਗਿਆ ਆ।
ਯਾਨੀ ਕਿ ਹੋਰ ਪਿੰਡਾਂ ਦੇ ਚੋਆਂ 'ਚ ਵੀ ਪਾਣੀ ਆ ਚੁੱਕਿਆ।
ਜੇ ਪਾਣੀ ਵੱਧ ਆਇਆ ਤੇ ਇਹ ਜਿਹੜਾ ਆਵਾਜਾਈ ਪੰਜਾਬ ਹਿਮਾਚਲ ਦੀ, ਇਹ ਵੀ ਪੂਰੀ ਤਰੀਕੇ ਠੱਪ ਹੋ ਜਾਏਗੀ।
ਸੋ ਦੇਖਿਆ ਤੁਸੀਂ ਕਿ ਕਿਸ ਤਰ੍ਹਾਂ ਇਹ ਖੇਤਰ ਜਿਹੜਾ ਹੈ ਕਾਂਗੜੇ ਦਾ ਫਤਿਹਪੁਰ ਵਿਧਾਨ ਸਭਾ ਖੇਤਰ ਰਿਆਲੀ ਦਾ ਇਹ ਪੁਲ ਹੈ ਔਰ ਪੁਲ ਜਿਹੜਾ ਆ ਲਗਾਤਾਰ ਪਾਣੀ ਜਿਸ ਤਰ੍ਹਾਂ ਆਮਦ ਬਿਆਸ ਦਰਿਆ ਦੇ ਵਿੱਚ ਲਗਾਤਾਰ ਆਮਦ ਪਾਣੀ ਦੀ ਵੱਧਦੀ ਜਾ ਰਹੀ, ਕਿਉਂਕਿ ਬਿਆਸ ਦਰਿਆ ਦੇ ਵਿੱਚ ਪਾਣੀ ਲਗਾਤਾਰ, ਜੇ ਆਪਾਂ ਪਿਛਲੇ ਦਿਨਾਂ ਦੇ ਮੁਕਾਬਲੇ ਗੱਲ ਕਰੀਏ ਕਿ ਹੁਣ ਜਿਹੜਾ ਪਾਣੀ ਦੀ ਮਾਤਰਾ ਉਹ ਵੱਧ ਚੁੱਕੀ ਹੈ, ਉਸ ਦੇ ਨਾਲ ਪੁਲ ਵੀ ਡੈਮੇਜ ਹੋਇਆ। ਉਸ ਦੇ ਨਾਲ ਦੱਸ ਦਿੰਦੇ ਹਾਂ ਕਿ ਹਿਮਾਚਲ ਪ੍ਰਸ਼ਾਸਨ ਵੱਲੋਂ ਇਸ ਪੁਲ ਦੇ ਉੱਤੇ ਵੱਡੇ ਵਾਹਨਾਂ ਦੀ ਆਵਾਜਾਈ ਤੇ ਰੋਕ ਲਗਾ ਦਿੱਤੀ ਗਈ ਹੈ। ਪੁਲ ਦੀ ਬੀਤੇ ਦਿਨ ਰਿਪੇਅਰ ਵੀ ਕੀਤੀ ਗਈ ਹੈ ਔਰ ਦੱਸ ਦਿੰਦੇ ਕਿ ਜੇਕਰ ਬਿਆਸ ਦਰਿਆ ਦੇ ਵਿੱਚ ਇਸੇ ਤਰ੍ਹਾਂ ਪਾਣੀ ਪੌਂਗ ਡੈਮ ਤੋਂ ਲਗਾਤਾਰ ਛੱਡਿਆ ਗਿਆ ਤਾਂ ਆਉਣ ਵਾਲਾ ਸਮਾਂ ਜਿਹੜਾ ਆ ਔਰ ਵੀ ਭਿਆਨਕ ਰੂਪ ਲੈ ਕੇ ਆ ਸਕਦਾ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, News18 Punjab.